ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਵੈਬਟੈਕ ਇੰਸਟੀਚਿਊਟ ਭਵਾਨੀਗੜ੍ਹ ਦੇ ਵਿੱਚ ਤਸਵੀਰਾਂ ਹਨ। ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਇੰਸਟੀਚਿਊਟ ਦੇ ਸਟੂਡੈਂਟ ਜੋ ਲੜਕੀਆਂ ਹਨ, ਉਹਨਾਂ ਵੱਲੋਂ ਤੀਆਂ ਦਾ ਤਿਉਹਾਰ ਜਿੱਥੇ ਆਪਣੇ ਰੀਤੀ ਰਿਵਾਜ਼ਾਂ ਨਾਲ ਬੋਲੀਆਂ ਪਾ ਕੇ ਅਤੇ ਪੁਰਾਣੇ ਰੀਤੀ ਰਿਵਾਜ਼ਾਂ ਦੇ ਕੱਪੜਿਆਂ ਨਾਲ, ਜਿਵੇਂ ਲਹਿੰਗਾ ਜਾਂ ਹੋਰ ਕੱਪੜੇ, ਜਿਵੇਂ ਪੁਰਾਣੇ ਰੀਤੀ ਰਿਵਾਜ਼ ਸਨ, ਬੱਚਿਆਂ ਵੱਲੋਂ ਪਾਏ ਗਏ ਹਨ। ਅਤੇ ਵੈਬਟੈਕ ਕੰਪਿਊਟਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਦੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਬੱਚਿਆਂ ਦੇ ਨਾਲ ਬੱਚਿਆਂ ਦੇ ਲਈ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ। ਉੱਥੇ ਬੱਚਿਆਂ ਵੱਲੋਂ ਬੋਲੀਆਂ ਪਾਈਆਂ ਜਾ ਰਹੀਆਂ ਹਨ ਅਤੇ ਬੱਚਿਆਂ ਵੱਲੋਂ ਜਿਹੜਾ ਤੀਆਂ ਦਾ ਤਿਉਹਾਰ ਹੈ, ਰੀਤੀ ਰਿਵਾਜ਼ ਹਨ ਪੰਜਾਬ ਦੇ ਕਲਚਰ ਵਿਰਸੇ ਦੇ ਵਿੱਚ ਬਹੁਤ ਤੀਆਂ ਦਾ ਤਿਉਹਾਰ ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜੀ ਗੱਲ ਹੈ। ਗੱਲ ਕਰੀਏ ਤੀਆਂ ਦਾ ਤਿਉਹਾਰ ਜਿੱਥੇ ਸਿਰਫ ਇਹ ਪਿੰਡਾਂ ਦੇ ਵਿੱਚ ਹੀ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਸੀ, ਪਰ ਜਿਉਂ-ਜਿਉਂ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਤਿਉਹਾਰ ਗੁੰਮ ਹੁੰਦਾ ਨਜ਼ਰ ਆ ਰਿਹਾ ਸੀ, ਪਰ ਫਿਰ ਵੀ ਸਰਕਾਰ ਅਤੇ ਇੰਸਟੀਚਿਊਟਾਂ ਦੇ ਉਪਰਾਲੇ ਸਦਕਾ ਦੁਬਾਰਾ ਤੋਂ ਇਹ ਕਲਚਰ ਨੂੰ ਚਲਾਇਆ ਜਾ ਰਿਹਾ ਹੈ, ਕਿਉਂਕਿ ਬੱਚਿਆਂ ਨੂੰ ਜਿੱਥੇ ਅੱਜ ਦੇ ਯੁੱਗ ਦੇ ਵਿੱਚ ਮੋਬਾਇਲ ਅਤੇ ਕੰਪਿਊਟਰ ਦੇ ਵਿੱਚ ਸੀਮਿਤ ਜਾਂ ਪੜ੍ਹਾਈ ਤੱਕ ਹੀ ਸੀਮਿਤ ਰਹਿੰਦੇ ਨਜ਼ਰ ਆਉਂਦੇ ਹਨ, ਪਰ ਨਹੀਂ, ਅੱਜ ਦੇ ਯੁੱਗ ਦੇ ਵਿੱਚ ਪੁਰਾਣੇ ਕਲਚਰ ਨੂੰ ਸਾਂਭਣਾ ਇਹ ਨੌਜਵਾਨ ਪੀੜ੍ਹੀ ਦੀ ਸਭ ਤੋਂ ਬੜਾ ਉਪਰਾਲਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੋਲੀਆਂ ਪਾਈਆਂ ਜਾ ਰਹੀਆਂ। ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਵੈਬਟੈਕ ਦੇ ਬੱਚੇ ਅਤੇ ਓਨਰ।
ਤੇ ਨੂਰ ਵੇ ਲੋਕੋ, ਪੈਣ ਧਮਕਾ ਜਿੱਥੇ ਵੀ ਪਵੇ ਗਿੱਧਾ, ਪੈਣ ਧਮਕਾ ਜਿੱਥੇ ਵੀ ਪਵੇ ਗਿੱਧਾ, ਜੱਗ ਜਾਣਦਾ ਇਹ ਗੱਲ ਜ਼ਰੂਰ ਲੋਕੋ, ਜੱਗ ਜਾਣਦਾ ਇਹ ਗੱਲ ਜ਼ਰੂਰ ਲੋਕੋ। ਇਸ ਦੇ ਨਾਲ ਹੀ ਪਿਆਰੀ ਜਿਹੀ ਗਿੱਧੇ ਦੀ ਪਰਫਾਰਮੈਂਸ ਲੈ ਕੇ ਆ ਰਹੀ ਹੈ ਗਿੱਧਾ ਟੀਮ, ਜ਼ੋਰਦਾਰ ਕਲੈਪਿੰਗ ਦੇ ਨਾਲ। ਰਾਈ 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 ਰਸਤਾ ਛੋੜ ਦਿਓ, ਹੀਰ ਮਜਾ ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਨੀਆਂ ਦੋਰੋ ਦੋ ਲੱਗੀਆਂ, ਤੀਆਂ ਦੋ ਲੱਗੀਆਂ, ਦੋਰੋ ਦੋ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਦੋ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਦੋ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਦੋ ਲੱਗੀਆਂ। ਦਿਨ ਤੀਆਂ ਦੇ ਸੌਣ ਮਹੀਨਾ, ਦਿਨ ਤੀਆਂ ਦੇ ਸਵੇ ਸਹੇਲੀਆਂ ਆਈਆਂ, ਨੀ ਸੰਤੋ ਬੰਤੋ ਹੋਈਆਂ ਇਕੱਠੀਆਂ। ਬੋਲੀ ਚੱਕ ਕੇ ਅੜੀਏ ਨੀ ਤੂੰ ਨੱਚ ਅੜੀਏ, ਬੋਲੀ ਚੱਕ ਕੇ ਅੜੀਏ ਨੀ ਤੂੰ ਅੱਗ ਦੇ ਪੰਖੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਖੂਕੇ ਵਾਂਗੂ ਮੱਚ ਅੜੀਏ। ਵੇ ਕੰਦ ਵੇ ਤੱਕਲੇ ਤੇ ਪਾਉਣੀ ਆਂ, ਲੰਬੇ ਲੰਬੇ ਕੰਦ ਵੇ ਮੈਂ ਤੱਕਲੇ ਤੇ ਪਾਉਣੀ ਆਂ। ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ। ਯਾਰ ਇਕੱਠੀਆਂ ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਲਈਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਲਈਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਲਈਆਂ ਨਣਦਾਂ ਤੇ ਭਰਜਾਈਆਂ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਈ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਤੇ ਪਸੀਨਾ ਖੜਕੇ ਗਿੱਧਾ ਜੱਟੀਆਂ ਦੇ।
ਆਈਆਂ ਪਟੋਲਾ
ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲ ਦਿੱਤਾ, ਮਾਪਿਆਂ ਤੇਰਿਆਂ ਅੱਡ ਕਰ ਦਿੱਤਾ।
ਦੇ ਕੇ ਛੱਪੜ ਤੇ ਕਰ ਵੇ, ਰਾਤੀ ਡੱਡੂ ਡਰਾਉਂਦੇ ਜਵਾਕ ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ ਜਵਾਕ
ਡੁੱਬਣ ਦਾ ਡਰ ਵੇ, ਰਾਤੀ ਡੱਡੂ ਡਰਾਉਂਦੇ। ਕਬੂਤਰ ਅੱਖੀਆਂ ਛਲਕਦੀ ਵਿੱਚ ਕਜਲੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ। ਮੇਰੇ ਮਾਪਿਆਂ ਨੇ ਪਾਏ ਪਾਏ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਪਿਓ ਦੇ ਘਰ ਦਾ ਨੀ, ਜਦੋਂ ਲੰਡਾ ਨਾਲੇ ਨਾਲੇ ਕਰਦਾ ਨੀ, ਜਦੋਂ ਲੰਡਾ।
ਨੀ ਨਾ ਝਿੜਕੀ ਨੀ ਭਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਨਾ ਝਿੜਕੀ ਨੀ ਗੁਲਾਬੀ, ਨੀ ਨਾ ਝਿੜਕੀ ਨੀ ਭਾਬੀ, ਨੀ ਰੰਗ ਉੱਡ ਜੂਗਾ ਗੁਲਾਬੀ। ਵੇ ਨਾ ਝਿੜਕੀ ਵੇ ਤਾਇਆ, ਤੈਂ ਸਾਨੂੰ ਖੇਡਣ ਵੇ ਤਾਇਆ, ਤੈਂ ਸਾਨੂੰ ਖੇਡਣ ਲਈ ਸਦਾਇਆ। ਵੇ ਨਾ ਝਿੜਕੀ ਵੇ ਤਾਇਆ, ਤੈਂ ਸਾਨੂੰ ਖੇਡਣ ਲਈ ਸਦਾਇਆ। ਵੇ ਨਾ ਨਾ ਝਿੜਕੀ ਵੇ ਵੀਰਾ, ਚਾਰ ਕੁੜੀਆਂ ਦਾ ਵੀਰਾ। ਵੇ ਨਾ ਝਿੜਕੀ ਵੇ ਮੇਰੇ ਬਾਵਲੇ ਦੇ ਖੇੜੇ ਦੀਆਂ ਤੋਰ ਲੱਗੀਆਂ, ਮੇਰੇ ਬਾਵਲੇ ਦੇ ਖੇੜੇ ਦੀਆਂ ਤੋਰ ਲੱਗੀਆਂ, ਮੇਰੇ ਬਾਵਲੇ ਦੇ ਖੇੜੇ ਦੀਆਂ ਤੋਰ ਲੱਗੀਆਂ। ਸੁੱਖਾ ਵਸੇ ਵੇ ਪਟਵਾਰੇ ਤੇਰੀ ਨਗਰੀ।
ਬਸ ਬਸ ਹੁਣ ਐਂ ਕਰੋ, ਬੋਲਣ ਵਾਲੇ ਕੁੜੀਆਂ ਚ ਪੰਜ ਦੇ ਦਿਓ ਜਾਂ ਦੋ ਜਾਂ ਚਾਰ। ਆਇਆ ਵੀਰੇ, ਆਇਆ। ਕੀ ਨਾਮ ਹੈ ਜੀ?
ਸਾਦੀਆ।
ਅੱਜ ਕੀ ਪ੍ਰੋਗਰਾਮ ਹੈ ਜੀ?
ਤੀਆਂ ਦਾ ਪ੍ਰੋਗਰਾਮ ਮਨਾਇਆ ਅਸੀਂ ਨੇ ਸਭ ਨੇ। ਅੱਜ ਦੇ ਇਸ ਵੈਬਟੈਕ ਇੰਸਟੀਚਿਊਟ ਦੇ ਵਿੱਚ ਅਸੀਂ ਤੀਆਂ ਦਾ ਤਿਉਹਾਰ ਮਨਾਇਆ, ਜਿਹਦੇ ਵਿੱਚ ਅਸੀਂ ਬਹੁਤ ਸਾਰਿਆਂ ਨੇ ਪਾਰਟੀਸਪੇਟ ਕੀਤਾ ਹੈ। ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹ ਸਭ ਕੁਝ ਸਾਡੇ ਟੀਚਰਸ ਦੀ ਮਿਹਨਤ ਕਰਕੇ ਹੀ ਹੋਇਆ, ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ, ਤਾਂ ਕਰਕੇ ਅਸੀਂ ਅੱਜ ਇਹ ਤਿਉਹਾਰ ਮਨਾਇਆ ਗਿਆ ਗਾ।
ਤੁਹਾਨੂੰ ਕਿਵੇਂ ਲੱਗਦਾ ਵੀ ਕਿੰਨਾ ਜੀ ਪ੍ਰੋਗਰਾਮ?
ਸਾਨੂੰ ਇਹ ਬਹੁਤ ਵਧੀਆ ਲੱਗਿਆ। ਇਹ ਪੰਜਾਬੀ ਕਲਚਰ ਨੂੰ ਵੀ ਅੱਗੇ ਲੈ ਕੇ ਜਾ ਰਹੇ ਆ। ਮਤਲਬ ਜਿਵੇਂ ਪਹਿਲਾਂ ਤੀਆਂ ਮਨਾਈਆਂ ਜਾਂਦੀਆਂ ਸੀ, ਉਹਦੀ ਇੱਕ ਝਲਕ ਅੱਜ ਇਸ ਤੀਆਂ ਦੇ ਤਿਉਹਾਰ 'ਚ ਦਿਖਾਈ ਗਈ ਆ।
ਅਰਸ਼ਦੀਪ ਕੌਰ ਜੀ।
ਕੀ ਪ੍ਰੋਗਰਾਮ ਹੈ?
ਅੱਜ ਇਸ ਵੈਬਟੈਕ ਦੇ ਇੰਸਟੀਚਿਊਟ ਦੇ ਵਿੱਚ ਵੀ ਅੱਜ ਤੀਆਂ ਦਾ ਪ੍ਰੋਗਰਾਮ ਲੱਗਿਆ ਜੀ, ਅਤੇ ਜੋ ਕਿ ਸਾਨੂੰ ਅੱਜ ਬਹੁਤ ਵਧੀਆ ਲੱਗਿਆ ਅਤੇ ਸਾਨੂੰ ਸਾਰੇ ਟੀਚਰਾਂ ਨੇ ਸਪੋਰਟ ਕੀਤਾ, ਜੋ ਕਿ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜੋ ਤੀਆਂ ਲੱਗਦੀਆਂ ਸੀ ਜੀ, ਉਹ ਅੱਜ ਇਸ ਦੇ ਸਮੇਂ ਵਿੱਚ ਵੀ ਉਹਦੀ ਝਲਕ ਦਿਖਾਈ ਗਈ ਹੈ ਜੀ, ਜਿਸ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ।
ਟੀਚਰਾਂ ਦਾ ਸਹਿਯੋਗ ਕਿੰਨਾ ਕੁ ਮਿਲਿਆ ਤੁਹਾਨੂੰ?
ਸਾਨੂੰ ਬਹੁਤ ਸਹਿਯੋਗ ਮਿਲਿਆ ਸਰ ਵੀ।
ਤੁਹਾਨੂੰ ਟੀਚਰ ਕਿਵੇਂ ਉਹ ਕਰਦੇ ਨੇ ਸਪੋਰਟ ਇਹਨਾਂ ਨੂੰ?
ਸਰ, ਬਹੁਤ ਵਧੀਆ ਸਪੋਰਟ ਕਰਦੇ ਨੇ ਵੀ ਸਾਨੂੰ ਕਦੇ ਇੰਝ ਨਹੀਂ ਲੱਗਿਆ ਹੈਗਾ ਵੀ ਜਿਵੇਂ ਕਿ ਸਾਨੂੰ ਵੀ ਕੁਝ ਨਹੀਂ ਦੱਸਿਆ ਜਾ ਰਿਹਾ, ਸਾਰਾ ਕੁਛ ਵਧੀਆ ਕੀਤਾ। ਮੈਮ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ, ਜਿਹਦੇ ਕਾਰਨ ਵੀ ਅੱਜ ਦਾ ਤਿਉਹਾਰ ਸਾਡਾ ਬਹੁਤ ਵਧੀਆ ਮਨਾਇਆ ਜਾ ਗਿਆ।
ਤੁਸੀਂ ਕਿਵੇਂ ਕਹਿੰਦੇ ਹੋ ਅੱਗੇ ਨੂੰ ਪ੍ਰੋਗਰਾਮ ਇਹ ਮਨਾਉਂਦੇ ਰਹਿਣ ਕਿਵੇਂ?
ਨਹੀਂ ਮੈਂ ਸਰ ਵੀ ਹਰ ਸਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ ਅਤੇ ਅਤੇ ਅੱਗੇ ਵੀ ਮਨਾਇਆ ਜਾਵੇਗਾ ਜੀ।
ਦੀਪ ਕੌਰ ਹੈ। ਅੱਜ ਸਾਡੇ ਸੈਂਟਰ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜੋ ਕਿ ਅਗਲੇ ਸੱਭਿਆਚਾਰ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਸਾਡੇ ਸੈਂਟਰ ਵਿੱਚ ਇਹ ਬਹੁਤ ਵਧੀਆ ਮਨਾਇਆ ਗਿਆ ਅਤੇ ਅੱਗੇ ਵੀ ਮਨਾਇਆ।
ਕਿਵੇਂ ਲੱਗਿਆ ਤੁਹਾਨੂੰ ਸੱਭਿਆਚਾਰ ਦਾ ਮਤਲਬ?
ਬਹੁਤ ਵਧੀਆ ਲੱਗਿਆ ਜੀ।
ਕਿਵੇਂ ਟੀਚਰਾਂ ਸਪੋਰਟ ਕਿਵੇਂ ਰਹੀ ਹੈ ਤੁਹਾਨੂੰ ਅੱਜ ਪ੍ਰੋਗਰਾਮ?
ਬਹੁਤ ਵਧੀਆ ਸਪੋਰਟ ਕਰਦੇ ਨੇ ਸਾਨੂੰ।
ਮੇਰਾ ਨਾਮ ਸਿਮਰਨਜੀਤ ਕੌਰ ਹੈ।
ਅੱਜ ਕੀ ਪ੍ਰੋਗਰਾਮ ਮਨਾਇਆ ਗਿਆ?
ਅੱਜ ਸਾਡੇ ਵੈਬਟੈਕ ਇੰਸਟੀਚਿਊਟ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਅਤੇ ਸਾਨੂੰ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਯਾਨੀ ਕਿ ਪੁਰਾਣੇ ਸੱਭਿਆਚਾਰ ਨੂੰ ਪ੍ਰਮੋਟ ਕਰ ਰਹੇ ਨੇ ਅਤੇ ਬਹੁਤ ਵਧੀਆ ਲੱਗਿਆ। ਇੱਕ ਪੁਰਾਣੇ ਸੱਭਿਆਚਾਰ ਦੀ ਝਲਕ ਦਿਖਾਈ ਦਿੱਤੀ ਅਤੇ ਇਹ ਹਰ ਸਾਲ ਮਨਾਇਆ ਜਾਂਦਾ ਹੈ ਅਤੇ ਅੱਗੇ ਵੀ ਮਨਾਇਆ ਜਾਵੇਗਾ।
ਤੇਰੇ
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਮੇਰਾ ਨਾਮ।
ਹਾਂਜੀ, ਮੇਰਾ ਨਾਮ ਨਿਰਮਲਜੀਤ ਕੌਰ ਹੈ। ਮੈਂ ਵੈਬਟੈਕ ਇੰਸਟੀਚਿਊਟ ਦੇ ਓਨਰ ਹਾਂ।
ਪਿਛਲੇ ਪੱਚੀ ਸਾਲਾਂ ਤੋਂ ਅਸੀਂ ਇਹ ਕੰਪਿਊਟਰ ਸੈਂਟਰ ਆਪਣਾ ਰਨ ਕਰ ਰਹੇ ਹਾਂ। ਹਰ ਸਾਲ ਅਸੀਂ ਤੀਆਂ ਦਾ ਤਿਉਹਾਰ ਬੜੀ ਧੂਮ ਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਪੰਜਾਬੀ ਕਲਚਰ ਨੂੰ ਦਰਸਾਇਆ ਜਾਂਦਾ ਵੀ ਪਿੰਡਾਂ ਦੇ ਵਿੱਚ ਜਿਹੜੇ ਪਹਿਲਾਂ ਬੋਲੀਆਂ ਪਾਉਂਦੇ ਸੀਗੇ, ਗਿੱਧੇ ਪਾਉਂਦੇ ਸੀ, ਪੀਂਘਾਂ ਝੂਟਦੇ ਸੀ, ਪੰਜਾਬੀ ਤਿਉਹਾਰ ਜਿਹੜਾ ਇਹ ਤੀਆਂ ਦਾ ਬੜਾ ਮਨਾਇਆ ਜਾਂਦਾ ਸੀ, ਪਰ ਵਿੱਚੋਂ ਜੇ ਇਹ ਅਲੋਪ ਹੋ ਗਿਆ ਸੀ। ਪਰ ਹੁਣ ਇਹ ਅਲੋਪ ਹੋਣ ਦੇ ਕਾਰਨ ਵੀ ਅਸੀਂ ਚਾਹੁੰਦੇ ਹਾਂ ਵੀ ਆਪਣੀਆਂ ਜਿਹੜੀਆਂ ਨੌਜਵਾਨ ਆਪਣੀਆਂ ਬੱਚੀਆਂ ਨੇ, ਉਹ ਇਹਨਾਂ ਨੂੰ ਕਲਚਰ ਤੋਂ ਪਰੇ ਨਾ ਰਹਿਣ, ਤਾਂ ਉਹਨਾਂ ਨੂੰ ਇਹ ਕਲਚਰ ਵਧੀਆ ਲੱਗੇ। ਇਹ ਇਹਦੇ ਵਾਸਤੇ ਸਾਨੂੰ ਇਹ ਉਪਰਾਲਾ ਅਸੀਂ ਹਰ ਵਾਰ ਕਰਦੇ ਹਾਂ ਤੀਆਂ ਦਾ, ਜਿਹਦੇ ਵਿੱਚ ਸਾਡੇ ਬੱਚੇ ਜਿਹੜੇ ਸਟੂਡੈਂਟ ਨੇ ਉਹ ਪਾਰਟੀਸਪੇਟ ਕਰਦੇ ਨੇ ਗਿੱਧੇ ਵਿੱਚ, ਭੰਗੜੇ 'ਚ ਅਤੇ ਹੋਰ ਪਹਿਰਾਵਾ ਪੰਜਾਬੀ ਪਹਿਨ ਕੇ ਆਉਂਦੇ ਨੇ, ਪੰਜਾਬੀ ਗਹਿਣੇ ਪਹਿਨ ਕੇ ਆਉਂਦੇ ਨੇ। ਅਤੇ ਇਸ ਸਾਲ ਅਸੀਂ ਜਿਹੜੇ ਸਾਡੇ ਬੱਚੇ ਸਟੂਡੈਂਟ, ਕੁੜੀਆਂ ਖਾਸ ਕਰਕੇ ਗਰਲਜ਼, ਸਾਲ ਦੇ ਡਿਪਲੋਮੇ ਵਿੱਚ ਜੁਆਇਨਿੰਗ ਲੈਣਗੀਆਂ ਕਰਨਗੀਆਂ, ਉਹਨਾਂ ਦੇ ਵਿੱਚ ਸਾਲ ਦੇ ਡਿਪਲੋਮਾ ਖਤਮ ਹੋਣ ਦੇ ਸਾਰ ਹੀ ਇੱਕ ਟੈਸਟ ਲਿੱਤਾ ਜਾਊਗਾ। ਉਹ ਟੈਸਟ ਦੇ ਵਿੱਚ ਜਿਹੜੇ ਬੱਚੇ ਦੀ ਪਰਫੋਰਮੈਂਸ ਮਤਲਬ ਕਿ ਹੰਡਰਡ ਪਰਸੈਂਟ ਆਉਂਦੀ ਹੈ, ਉਹਦੀ ਫੀਸ ਪੂਰੀ ਦੀ ਪੂਰੀ ਮਾਫ ਕੀਤੀ ਜਾਊਗੀ, ਰਿਫੰਡ ਹੋ ਜੂਗੀ। ਯਾਨੀ ਕਿ ਜਿਹੜੇ ਬੱਚੇ ਦੀ ਫਿਫਟੀ ਪਰਸੈਂਟ ਆ ਗਏ, ਸਿਕਸਟੀ ਪਰਸੈਂਟ ਆ ਗਏ, ਉਸ ਹਿਸਾਬ ਨਾਲ ਉਸ ਬੱਚੇ ਦੀ ਫੀਸ ਰਿਫੰਡ ਕਰੀ ਜਾਊਗੀ। ਇਸ ਕਰਕੇ ਮੈਂ ਚਾਹੁੰਦੀ ਹਾਂ ਵੀ ਜਿਹੜੇ ਬੱਚੇ ਹੈਗੇ ਨੇ ਸਟੂਡੈਂਟ, ਵੱਧ ਤੋਂ ਵੱਧ ਸਾਡੇ ਕੰਪਿਊਟਰ ਕੋਰਸ ਦੇ ਵਿੱਚ ਦਾਖਲੇ ਲੈਣ ਅਤੇ ਆਪਣਾ ਇਹ ਆਪਣਾ ਇੰਸਟੀਟਿਊਟ ਹੈ, ਇਹਦੀ ਆਪਣੀ ਮਾਨਤਾ ਹੈਗੀ ਹੈ ਜਿਹੜੀ ਉਹ ਉਹ ਵਧਾਉਣ। ਧੰਨਵਾਦ।
ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਜੀ, ਤੀਆਂ ਦਾ ਤਿਉਹਾਰ ਬੜਾ ਧੂਮਧਾਮ ਨਾਲ ਮਨਾਇਆ ਗਿਆ ਵੈਬਟੈਕ ਇੰਸਟੀਚਿਊਟ ਤੇ, ਕੀ ਕਹਿਣਾ?
ਵੈਬਟੈਕ ਇੰਸਟੀਚਿਊਟ ਭਵਾਨੀਗੜ੍ਹ ਵੱਲੋਂ ਹਰ ਸਾਲ ਤੀਆਂ ਦਾ ਤਿਉਹਾਰ ਬੱਚਿਆਂ ਨਾਲ ਰਲ ਕੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਮਨਾਇਆ ਜਾਂਦਾ ਅਤੇ ਬੱਚਿਆਂ ਨੂੰ ਇਹਦੇ ਵਿੱਚ ਉਤਸ਼ਾਹਿਤ ਕਰਨ ਲਈ ਬੜੇ ਵਧੀਆ ਇਨਾਮ ਵੀ ਦਿੱਤੇ ਜਾਂਦੇ। ਜਿਹੜੇ ਜਿਹੜੇ ਬੱਚੇ ਇਹਦੇ 'ਚ ਪਾਰਟੀਸਪੇਟ ਕਰਦੇ ਨੇ, ਸਾਰਿਆਂ ਨੂੰ ਅਸੀਂ ਉਹਨਾਂ ਦੀ ਪਰਫੋਰਮੈਂਸ ਦੇ ਮੁਤਾਬਕ ਪ੍ਰਾਈਜ਼ ਵੀ ਦਿੰਦੇ ਹਾਂ, ਤਾਂ ਜੋ ਬੱਚੇ ਵੱਧ ਤੋਂ ਵੱਧ ਅੱਗੇ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈ ਸਕਣ।
ਹਾਂ, ਜੇ ਗੱਲ ਕਰੀਏ ਅੱਜ ਤੱਕ ਦੇ ਬੱਚੇ ਜਿਹੜੇ ਨੇ ਮੋਬਾਈਲਾਂ ਤੱਕ ਜਾਂ ਕੰਪਿਊਟਰਾਂ ਤੱਕ ਸੀਮਿਤ ਰਹਿ ਗਏ, ਪੁਰਾਣਾ ਕਲਚਰ ਭੁੱਲ ਰਹੇ, ਕਿਵੇਂ ਦੇਖਦੇ?
ਹਾਂਜੀ ਬਿਲਕੁਲ। ਹਾਂਜੀ ਬਿਲਕੁਲ, ਅੱਜ ਦੇ ਬੱਚੇ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਹੀ ਵੜੇ ਹੋਏ ਨੇ। ਛੋਟਾ ਜਿਹਾ ਜਵਾਕ ਹੁੰਦਾ, ਮੋਬਾਈਲ ਚੱਕ ਕੇ ਖੇਡ ਰਿਹਾ ਹੁੰਦਾ, ਨਾ ਤਾਂ ਕੋਈ ਕਬੱਡੀ ਖੇਡਦਾ, ਨਾ ਕੋਈ ਘੋਲ ਕੁਸ਼ਤੀ ਕਰਦਾ ਅਤੇ ਨਾ ਹੀ ਕੋਈ ਤੀਆਂ ਦਾ ਤਿਉਹਾਰ ਮਨਾਉਂਦਾ। ਇੱਦਾਂ ਦੇ ਸਾਰੇ ਚੀਜ਼ਾਂ ਜਿਹੜੀਆਂ ਅਲੋਪ ਹੋ ਗਈਆਂ, ਜਦ ਕਿ ਅਲੋਪ ਹੋ ਰਹੀਆਂ ਸੀਗੀਆਂ, ਪਰ ਹੁਣ ਚਲੋ ਕੁਛ ਇੰਸਟੀਟਿਊਸ਼ਨ ਨੇ, ਕੁਝ ਅਦਾਰਿਆਂ ਨੇ, ਕੁਛ ਗੌਰਮੈਂਟ ਨੇ ਆਹ ਤੀਆਂ ਦਾ ਤਿਉਹਾਰ ਬੜੇ ਦੋ ਕੁ ਸਾਲਾਂ ਤੋਂ ਮਨਾਉਣਾ ਸ਼ੁਰੂ ਕਰ ਦਿੱਤਾ ਹੈ, ਤਾਂ ਅੱਜ ਕੱਲ੍ਹ ਬੱਚਿਆਂ ਨੂੰ ਉਤਸ਼ਾਹ ਦੇਖਣ ਨੂੰ ਮਿਲਦਾ, ਤਾਂ ਸਾਡੇ ਬੱਚੇ ਤਾਂ ਬਹੁਤ ਵਧੀਆ ਹੀ ਪਾਰਟੀਸਪੇਟ ਕਰਦੇ ਨੇ।